ਇਸ ਵਕਤ ਫਰੀਦਕੋਟ ਵਿੱਚ ਮੌਜੂਦ ਹਾਂ, ਵੇਖ ਸਕਦੇ ਹੋ ਤਸਵੀਰਾਂ ਤੁਸੀਂ। ਇਸ ਵਕਤ ਅੱਗ ਬੁਝਾਉਣ ਦੇ ਲਈ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇੱਥੇ ਪਹੁੰਚਿਆ ਹੋਇਆ ਹੈ। ਤਾਂ ਛੜੀਆਂ ਦੇ ਨਾਲ ਜਿਹੜੀ ਹੈਗਾ ਅੱਗ ਬੁਝਾਈ ਜਾ ਰਹੀ ਹੈ। ਪੁਲਿਸ ਦੇ ਜਵਾਨ ਜਿਹੜੇ ਨੇ ਇਸ ਵਕਤ ਇੱਥੇ ਤੁਹਾਨੂੰ ਅੱਗ ਬੁਝਾਉਂਦੇ ਹੋਏ ਨਜ਼ਰ ਆਉਣਗੇ, ਜੋ ਕਿ ਪਰਾਲੀ ਨੂੰ ਜਿਹੜੀ ਖੇਤਾਂ ਵਿੱਚ ਅੱਗ ਲਗਾਈ ਜਾਂਦੀ ਹੈ, ਉਸ ਨੂੰ ਰੋਕਣ ਦੇ ਲਈ ਇਸ ਵਕਤ ਜਿਹੜਾ ਹੈਗਾ ਪ੍ਰਸ਼ਾਸਨ ਇੱਥੇ ਪ੍ਰਬੰਧ ਕਰਦਾ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਇਸ ਵਕਤ ਫਰੀਦਕੋਟ ਦੇ ਪਿੰਡਾਂ ਦੀਆਂ ਦੇਖ ਰਹੇ ਹੋ, ਜਿੱਥੇ ਕਿ SSP Faridkot ਅਤੇ DC Faridkot ਜੋ ਨੇ ਖੁਦ ਪਹੁੰਚੇ ਹੋਏ ਨੇ ਅਤੇ ਅੱਗ ਬੁਝਾਉਣ ਦੀ ਜਿਹੜੀ ਪ੍ਰਕਿਰਿਆ ਹੈਗੀ ਹੈ ਉਸ ਨੂੰ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਇਸ ਵਕਤ ਵੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਡੀ ਸਾਹਿਬ ਤੇ SSP ਸਾਹਿਬ ਜਿਹੜੇ ਨੇ ਖੁਦ ਪਹੁੰਚੇ ਹੋਏ ਨੇ ਅਤੇ ਅੱਗ ਜਿਹੜੀ ਹੈ ਬੁਝਾਈ ਜਾ ਰਹੀ ਹੈ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜਿਹੜੀ ਅੱਗ ਲੱਗੀ ਸੀ ਉਸ ਨੂੰ ਜਿਹੜਾ ਹੈਗਾ ਇੱਥੇ ਬੁਝਾਇਆ ਗਿਆ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਅੱਗੇ ਨਾ ਵਧੇ। ਸਰ, ਖੁਦ ਅੱਜ ਮੈਦਾਨ ਵਿੱਚ ਉਤਰੇ ਹੋਏ ਹੋ।
ਜੀ, ਇਹ ਮਤਲਬ ਕਾਫੀ ਸੀਰੀਅਸ ਇਸ਼ੂ ਹੈ, ਸਭੀ ਜਾਣਦੇ ਹੈਗੇ। ਕਾਫੀ ਪੋਲਿਊਸ਼ਨ ਵੱਧ ਰਿਹਾ ਸੀਗਾ ਪਿਛਲੇ ਕਈ ਦਿਨਾਂ ਤੋਂ, ਤੇ ਥੋੜਾ ਫੌਗ ਵੀ ਸੀਗਾ ਤੇ ਧੂਆਂ ਮਿਲ ਕੇ ਉਹ ਸਮੋਗ ਬਣ ਜਾਂਦਾ ਹੈਗਾ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਕਿ this is ਇਹ ਤੋਂ ਉਹਨਾਂ ਦੇ ਖੇਤ ਲਈ ਵੀ ਅੱਛਾ ਨਹੀਂ ਹੈ। ਜਦੋਂ ਜਲ ਜਾਂਦਾ ਹੈਗਾ ਤਾਂ ਖੇਤ ਦੀ ਜੋ ਸ਼ਕਤੀ ਹੈ ਉਹ ਨਸ਼ਟ ਹੋ ਜਾਂਦੀ ਹੈ, ਤੇ ਪੋਲਿਊਸ਼ਨ ਤੋਂ ਕਾਫੀ ਪ੍ਰੋਬਲਮ ਹੈ ਛੋਟੇ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਖਾਸ ਕਰ। ਤੇ ਅਸੀਂ ਉਹਨਾਂ ਨੂੰ ਦੱਸ ਰਹੇ ਹੈਗੇ ਕਿ ਅੱਗ ਨਾ ਲਗਾਉਣ, ਤੇ ਸਾਰੇ ਜੋ ਸੁਪਰ ਸੀਡਰ, ਹੈਪੀ ਸੀਡਰ ਸਰਕਾਰ ਨੇ ਬਹੁਤ ਜ਼ਿਆਦਾ ਸਬਸਿਡੀ ਤੇ ਦਿੱਤੀ ਹੋਈ ਹੈ। ਆਪਣੇ ਜ਼ਿਲ੍ਹੇ ਵਿੱਚ 2700 2800 ਕੇ ਕਰੀਬ ਹੈਗੀ ਉਹ ਮਸ਼ੀਨਰੀ, ਤੇ ਪੰਚਾਇਤ ਤੇ ਕੋਆਪਰੇਟਿਵ ਦੀ ਮਸ਼ੀਨਰੀ ਤੋਂ ਆਪਾਂ ਫ੍ਰੀ ਵੀ ਕਰਤੀ ਹੈਗੀ 5 ਏਕੜ ਤੱਕ ਕੇ ਕਿਸਾਨਾਂ ਲਈ, ਤੇ ਬਾਕੀ ਵੀ ਮਸ਼ੀਨ ਦਾ ਰੇਟ ਸਰਕਾਰ ਨੇ ਕਮ ਤੋਂ ਕਮ ਫਿਕਸ ਕੀਤਾ ਹੋਇਆ। ਤੇ ਅਸੀਂ ਅਪੀਲ ਕਰ ਰਹੇ ਹੈਗੇ ਲੋਕਾਂ ਨੂੰ ਕਿ ਉਹ ਜ਼ਰੂਰ ਇਸ ਤੋਂ ਯੂਜ਼ ਕਰਕੇ ਹੀ ਕਰਨ, ਅੱਗ ਨਾ ਲਗਾਉਣ। ਅੱਗ ਲਗਾਉਣ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਹੈ। ਤੇ ਕਾਫੀ ਫਰਕ ਹੈ।
ਪਿਛਲੀ ਵਾਰ ਨਾਲੋਂ ਕੋਈ ਫਰਕ ਪਿਆ ਕਿ?
ਅਗਰ ਅਸੀਂ ਆਂਕੜੇ ਦੀ ਗੱਲ ਕरें ਤਾਂ ਆਪਾਂ ਕਮ ਸੇ ਕਮ 20% ਹੈਗੇ ਪਿਛਲੇ ਸਾਲ ਦੇ, ਕਾਫੀ ਕਮ ਹੈ। ਪਿਛਲੇ ਸਾਲ ਅਗਰ 1200 ਸੀਗਾ ਤਾਂ ਆਪਾਂ ਇਸ ਵਾਰ 250 300 ਕੇ ਕਰੀਬ ਹੀ ਹੈਗੇ। ਤੇ ਕੋਸ਼ਿਸ਼ ਹੈਗੀ ਅੱਜ ਮੈਂ ਔਰ SSP madam ਹੀ ਨਹੀਂ ਬਟ ADC, SDMs, DSP, SPs ਤੇ ਕਮ ਸੇ ਕਮ 170 ਨੋਡਲ ਆਫੀਸਰ ਹਰੇਕ ਪਿੰਡ ਵਿੱਚ ਇੱਕ ਦਿੱਤਾ ਹੋਇਆ ਹੈ, ਤੇ 35 ਸੁਪਰਵਾਈਜ਼ਰੀ ਆਫੀਸਰ, 20 ਕਲਸਟਰ ਆਫੀਸਰ, ਸਾਡੇ ਨੂੰ ਸਾਰੇ ਨੂੰ ਅਸੀਂ ਪਿੰਡ ਬਾਂਟ ਕੇ ਦਿੱਤਾ ਹੋਇਆ ਹੈ ਕਿ ਤੁਸੀਂ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰੋ ਤੇ ਜਹਾਂ ਲੱਗਦਾ ਹੈ ਵਹਾਂ ਬੁਝਾਓ। ਅਸੀਂ ਸਾਰੇ ਫਾਇਰ ਬ੍ਰਿਗੇਡ ਵਹੀਕਲਸ ਵੀ ਅਸੀਂ ਲੈ ਕੇ ਘੂਮ ਰਹੇ ਕਿ ਤੁਰੰਤ ਅਸੀਂ ਰੋਕ ਪਾਈਏ।
ਮੈਡਮ, ਪੁਲਿਸ ਡਿਪਾਰਟਮੈਂਟ ਵੀ ਨਾਲ ਸਹਿਯੋਗ ਕਰ ਰਿਹਾ ਹੈ, ਤੁਹਾਡੇ ਜਵਾਨ ਵੀ ਵੇਖ ਰਹੇ ਅੱਗ ਬੁਝਾ ਰਹੇ ਆ ਕਿ?
जी, देखिए, ये एक ਜੁਆਇੰਟ ਕੋਲੈਬੋਰੇਟਿਵ ਐਫਰਟ ਹੀ ਹੈ ਔਰ ਉਹ ਜੁਆਇੰਟ ਐਫਰਟ ਦੇ ਸਦਕਾ ਹੀ ਇਸ ਵਾਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਕਾਫੀ ਇੰਪਰੂਵਡ ਹੈ। ਫਰੀਦਕੋਟ ਜ਼ਿਲ੍ਹੇ ਦੀ ਅਗਰ ਅਸੀਂ ਗੱਲ ਕਰੀਏ ਤੇ ਜਿਵੇਂ ਡੀਸੀ ਸਰ ਨੇ ਦੱਸਿਆ ਕਿ the farm fires are also a mere 20% of the last year। ਤਾਂ ਸਾਰਿਆਂ ਨੇ ਸਾਨੂੰ ਬਹੁਤ ਕੋਆਪਰੇਟ ਵੀ ਕੀਤਾ ਇਸ ਵਾਰ ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਜਿੰਨਾ ਤੁਸੀਂ ਹਾਲੇ ਤੱਕ ਕੋਆਪਰੇਟ ਕੀਤਾ, ਅੱਗੇ ਵੀ ਤੁਸੀਂ ਸਾਨੂੰ ਕੋਆਪਰੇਟ ਕਰੋ। ਤੇ ਦੂਜੀ ਗੱਲ ਇਹ ਹੈ ਕਿ ਫਿਰ ਵੀ ਅਗਰ ਕੋਈ ਸਾਡੀ ਜਿਹੜੀ ਹਦਾਇਤਾਂ ਹੈਗੀ ਉਹ ਨਹੀਂ ਮੰਨਦਾ ਹੈ, ਤਾਂ ਉਹਦੇ ਅਗੇਂਸਟ ਅਸੀਂ ਸਖਤ ਕਾਰਵਾਈ ਕਰਨਗੇ ਔਰ FIRs ਜਿਹੜੀ ਹੈਗੀ ਉਹ ਵੀ ਕੀਤੀ ਜਾਣਗੀ, ਕੀਤੀ ਵੀ ਗਈ ਹੈ। ਤੇ ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਨਗੇ ਕਿ ਤੁਸੀਂ ਜਿਹੜੀ ਇਹ ਸਟਬਲ ਹੈ, ਪਰਾਲੀ, ਉਹਨੂੰ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਤੁਸੀਂ ਮੈਨੇਜ ਕਰੋ ਤੇ ਜਿੱਥੇ ਵੀ ਤੁਹਾਨੂੰ ਸਾਡੀ ਹੈਲਪ ਦੀ ਲੋੜ ਹੈਗੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਤਾਂ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਪਾਸੇ ਪੁਲਿਸ ਦੇ ਜਵਾਨ ਜਿਹੜੇ ਨੇ ਤੁਹਾਨੂੰ ਨਜ਼ਰ ਆਣਗੇ, ਜੋ ਕਿ ਇਸ ਵਕਤ ਇੱਥੇ ਅੱਗ ਬੁਝਾ ਰਹੇ ਨੇ। ਤਾਂ ਇਸ ਖੇਤ ਵਿੱਚ ਜਿਹੜਾ ਹੈਗਾ ਅੱਗ ਲਗਾਈ ਗਈ ਸੀ। ਹਾਲਾਂਕਿ ਕਿਸਾਨ ਇੱਥੇ ਮੌਜੂਦ ਨਹੀਂ ਹੈ, ਪਰ ਜੋ ਪੁਲਿਸ ਦੇ ਜਵਾਨ ਨੇ ਅਤੇ ਡੀ ਸਾਹਿਬ ਨੇ, ਉਹ ਖੁਦ ਆਪਣੀ ਫੋਰਸ ਨਾਲ ਜਿਹੜੇ ਨੇ ਇੱਥੇ ਮੈਦਾਨ ਵਿੱਚ ਉਤਰੇ ਨੇ ਤੇ ਖੇਤਾਂ ਵਿੱਚ ਜਾ ਕੇ ਜਿਹੜੀ ਹੈਗੀ ਪਰਾਲੀ ਇਸ ਵਕਤ ਜਿਹੜੀ ਹੈਗੀ ਜੋ ਸਾੜੀ ਜਾ ਰਹੀ ਸੀ, ਉਸ ਨੂੰ ਅੱਗ ਨੂੰ ਜਿਹੜਾ ਬੁਝਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਇਸ ਵਕਤ ਫਰੀਦਕੋਟ ਦੇ ਖੇਤਾਂ ਦੀਆਂ ਵੇਖ ਰਹੇ ਹੋ, ਜਿੱਥੇ ਕਿ ਜੋ ਪਰਾਲੀ ਨੂੰ ਅੱਗ ਲਗਾਈ ਗਈ ਸੀ, ਉਸ ਨੂੰ ਇਸ ਵਕਤ ਬੁਝਾਇਆ ਜਾ ਰਿਹਾ। ਅੱਜ ਪੂਰੇ ਜ਼ਿਲ੍ਹੇ ਵਿੱਚ ਜਿਹੜੇ ਤਮਾਮ ਜਿੰਨੇ ਨੋਡਲ ਆਫੀਸਰਸ ਨੇ ਔਰ ਜਿਹੜੇ ਤਮਾਮ ਲੋਕ ਨੇ, ਉਹ ਸਾਰੇ ਅੱਜ ਜਿਹੜੇ ਨੇ ਖੇਤਾਂ ਵਿੱਚ ਉਤਰੇ ਹੋਏ ਨੇ ਤੇ ਇਸ ਵਕਤ ਖੁਦ ਫਰੀਦਕੋਟ ਦੇ ਜੋ ਵੱਡੇ ਅਧਿਕਾਰੀ ਨੇ, ਉਹ ਮੈਦਾਨ ਵਿੱਚ ਉਤਰੇ ਹੋਏ ਨੇ ਅਤੇ ਪਰਾਲੀ ਨੂੰ ਜਿਹੜਾ ਹੈਗਾ ਅੱਗ ਲਗਾਈ ਜਾ ਰਹੀ ਸੀ, ਉਸ ਨੂੰ ਮੌਕੇ ਤੇ ਜਾ ਕੇ ਜਿਹੜਾ ਹੈਗਾ ਬੁਝਾਇਆ ਜਾ ਰਿਹਾ। ਤੇ ਪਿਛਲੀ ਵਾਰ ਨਾਲੋਂ ਦੱਸਿਆ ਗਿਆ ਕਿ ਇਸ ਵਾਰ 20% ਜਿਹੜੀ ਹੈਗੀ ਹੈ ਉਹ ਕਰੀਬ ਕਰੀਬ ਪਰਾਲੀ ਨੂੰ ਅੱਗ ਲਗਾਈ ਗਈ ਹੈ। ਪਿਛਲੀ ਵਾਰ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਸੀਗੇ। ਫਿਲਹਾਲ ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ punjab ਦੀ ਤਸਵੀਰ ਜਿਹੜੀ ਹੈ ਕਦੋਂ ਤੱਕ ਸਾਫ਼ ਹੁੰਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।